ਉਹ ਨੋਟ ਕਰੀਏ ਲੋਕਾਂ ਸਾਹਮਣੇ 7 ਮਿੰਟ ਖੜੇ ਜਗ੍ਹਾ ਹੀ ਪਿੱਛੇ ਆ ਜਾ ਇੱਧਰ ਆ ਜਾ ਬੋਲੇ ਪ੍ਰਸ਼ਨ ਡਾਕਟਰ ਸਾਹਿਬ ਪ੍ਰੈਸ ਕਾਨਫਰੰਸ ਰੱਖੀ ਆ ਕਿ ਵਿਸ਼ਾ ਜੀ ਇਸ ਦਾ ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਵਾਲੇ ਸਾਰੇ ਭਰਾਵਾਂ ਦਾ ਤਨਮਾਦ ਕਰਦਾ ਹਾਂ ਜਿਨ੍ਹਾਂ ਨੇ ਬੜੇ ਹੀ ਸ਼ਾਰਟ ਨੋਟ ਨੋਟਿਸ ਦੇ ਉੱਤੇ ਬਹੁਤ ਵੱਡੀ ਗਿਣਤੀ ਵਿੱਚ ਆ ਕੇ ਇਸ ਪ੍ਰੈਸ ਕਾਨਫਰੰਸ 'ਚ ਸਾਲਿਆ ਉਹਨਾਂ ਦਾ ਤਨਮਾਦ ਕਰਦਾ ਹਾਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਨੈਸ਼ਨਲ ਕੋਨਵੀਨਰ ਅਰਵਿੰਦ ਕੇਂਦਰੀਵਾਲ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਦੀ ਯਤਨਾ ਸਦਕਾ ਜਿਨ੍ਹਾਂ ਨੇ ਆਦੇਸ਼ਾਂ ਸਦਕਾ ਇਹ ਕੰਮ ਨੇਪਰੇ ਚੜਾਇਆ ਮਗਰਲੇ ਲੰਬੇ ਸਮੇਂ ਤੋਂ 3 ਸਾਲ ਹੋ ਗਏ ਸੀ ਜਦੋਂ ਤੋਂ ਸਰਕਾਰ ਬਣੀ ਸੀ ਔਰ ਮੈਂ ਇੱਕੋ ਹੀ ਕੰਮ ਤੇ ਲੱਗਿਆ ਹੋਇਆ ਕਿ ਸ਼ਹਿਰ ਦੀ ਸੀਵਰ ਦਾ ਜਿਹੜਾ ਕੰਮ ਆ ਸ਼ੁਰੂ ਹੋਵੇ ਇਹ ਉਹ ਵਧੀਆ ਢੰਗ ਨਾਲ ਹੋਵੇ ਨਾਲ ਹੀ ਜਿਹੜੀ ਵਾਟਰ ਸਪਲਾਈ ਦਾ ਕੰਮ ਹੈ ਉਹ ਬਹੁਤ ਵਧੀਆ ਢੰਗ ਨਾਲ ਹੋਵੇ ਅਸੀਂ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਕੁਝ ਵਾਟਰ ਪਾਈਪ ਦੀਆਂ ਪਾਈਪ ਜਿਹੜੀਆਂ ਲਾਈਨਾਂ ਪਾਉਣ ਦੇ ਵਿੱਚ ਸਫਲ ਵੀ ਹੋਏ ਸੀ ਪਰ ਨਾਲ ਹੀ ਨਾਲ ਬਦਕਿਸਮਤੀ ਦੀ ਗੱਲ ਹੈ ਕਿ ਪਤਾ ਨਹੀਂ ਕਿਸ ਮਿਊਨਿਸਪਲ ਕਮੇਟੀ ਨੇ ਮਨਜ਼ੂਰੀ ਦਿੱਤੀ ਉਹ ਜਿਹੜੀ ਪਾਈਪ ਪੈਣੀ ਸੀ ਕੋਈ ਜਿਹੜੀ ਕੇਵਲ ਪੈਂਦੀ ਸੀ ਗੈਸ ਪਾਈਪਰ ਉਹਨੇ ਉਸ ਮਸ਼ੀਨ ਨੇ ਸ਼ਹਿਰ ਦਾ ਦੁਬਾਰਾ ਤੋਂ ਬਰਹਾਲ ਕਰਤਾ ਔਰ ਉਹਦਾ ਅਜੇ ਤਾਈ ਕੋਈ ਰਿਪੇਅਰ ਸਾਹਮਣੇ ਨਹੀਂ ਆਈ ਮੈਂ ਜਿਸ ਗੱਲ ਦਾ ਤਰਮਾਦ ਮੁੱਖ ਮੰਤਰੀ ਸਾਹਿਬ ਦਾ ਕਰ ਰਿਹਾ ਸੀ ਸਰਦਾਰ ਭਗਵੰਤ ਸਿੰਘ ਮਾਨ ਦਾ ਅਰਵਿੰਦ ਕੇਂਦਰੀਵਾਲ ਸਾਹਿਬ ਦਾ 92 ਕਰੋੜ ਰੁਪਇਆ ਜਿਹੜਾ ਮਕਸਰ ਦੇ ਸੀਵਰ ਲਈ ਪਾਸ ਹੋਇਆ ਤੇ ਅਗਲੇ 2 2.5 ਮਹੀਨਾ ਵਿੱਚ ਕੰਮ ਸ਼ੁਰੂ ਹੋਣ ਜਾ ਰਿਹਾ ਹੈ ਜਿਹੜਾ 92 ਕਰੋੜ ਦੀ ਲਾਗਤ ਨਾਲ ਅਗਲੇ 2 ਢਾਈ ਮਹੀਨਿਆਂ ਦੇ ਵਿੱਚ 62% ਆਬਾਦੀ ਲਈ ਜਿਹੜਾ ਕਵਰ ਕੀਤੀ ਜਾਊਗੀ ਜਿਹੜੀ ਬਾਕੀ ਦੀ ਰਹਿੰਦੀ ਆਬਾਦੀ ਹੈ ਉਹਦੇ ਲਈ ਵੀ ਜਲਦੀ ਇਸ ਕੰਮ ਦੀ ਸਕੀਮ ਹੋਰ ਆਊਗੀ 48 ਕਰੋੜ ਦੀ ਲਾਗਤ ਨਾਲ ਪੀਣ ਵਾਲੇ ਪਾਣੀ ਦੀ ਜਿਹੜੀ ਮਨਜ਼ੂਰੀ ਮਿਲੀ 48 ਕਰੋੜ ਦੀ ਇਹ ਲੱਗਦਾ ਹੈ ਪੀਣ ਵਾਲੇ ਪਾਣੀ ਲਈ ਜਿਹੜੀ ਸਿਵ ਪਾਈਪ ਪੈਣੀ ਹੈ ਉਹ 200 ਕਿਲੋਮੀਟਰ ਪਾਣੀ ਦੀਆਂ ਪਾਈਪਾਂ ਪਾਈਆਂ ਜਾਣੀਆਂ ਅਤੇ ਇਹਦੇ ਪੇਰ ਹੋਣ ਵਾਲੀਆਂ ਪਾਈਪਾਂ ਨੂੰ ਰਿਪੇਅਰ ਕੀਤਾ ਜਾਵੇਗਾ ਪਾਣੀ ਦੀ ਗੁਣਵੱਤਾ ਨੂੰ ਵਧਾਉਣ ਲਈ ਵਾਟਰ ਟ੍ਰੀਟਮੈਂਟ ਪਲਾਂਟ ਪੀਸੀ ਟੈਂਕ ਐਚਓਐਸਆਰ ਅਤੇ ਕਲੀਅਰ ਵਾਟਰ ਯੂਜੀਐਸ ਆਰ ਵੀ ਲਗਾਏ ਜਾਣਗੇ ਇਸ ਗੱਲ ਦਾ ਵੀ ਦੁੱਖ ਹੁੰਦਾ ਹੈ ਕਿ ਮਗਰਲੀਆਂ ਸਰਕਾਰਾਂ ਨੇ ਧਿਆਨ ਨਾ ਦੇਣ ਕਰਕੇ 2015 ਦੇ ਵਿੱਚ ਮੁਕਸਰ ਸ਼ਹਿਰ ਅੰਮ੍ਰਿਤ ਯੋਜਨਾ ਦੇ ਵਿੱਚ ਆਇਆ ਸੀ ਔਰ ਉਸ ਅੰਮ੍ਰਿਤ ਯੋਜਨਾ ਦਾ ਜਿਹੜਾ 2000 ਸ਼ਹਿਰ ਦੇ ਵਿੱਚ ਆਉਣ ਤੇ 20 ਦੇ ਵਿੱਚ ਉਹ ਯੋਜਨਾ ਖਤਮ ਹੋ ਜਾਣੀ ਸੀ ਮੁਕੰਮਲ ਹੋ ਜਾਣੀ ਸੀ ਔਰ ਸਾਡੀਆਂ ਜਿਹੜੇ ਵੀ ਮੌਜੂਦਾ ਸਿਆਸੀ ਪਾਰਟੀਆਂ ਦੇ ਨੇਤਾ ਸੀ ਜਾਂ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਸੀ ਉਹਨਾਂ ਨੇ ਇਹਨੂੰ ਅਣਗੌਲਿਆ ਕਰਕੇ ਮੁਕਸਰ ਨੂੰ ਧਿਆਨ ਨਹੀਂ ਦਿੱਤਾ ਜਾਂ ਉਹਨਾਂ ਜਿਹੜੇ ਉਦੋਂ ਦੇ ਮੌਜੂਦਾ ਮੁਕਸਰ ਨੂੰ ਰਹਿਮਾਈ ਦੇ ਰਹੇ ਨੇਤਾ ਸੀ ਉਹਨਾਂ ਦਾ ਨਾਂ ਧਿਆਨ ਹੋਣ ਕਰਕੇ ਇਹ ਜੋ ਇਹਨਾ ਲਗਾਤਾਰ ਰੁਲਦੀ ਟੁਰੀ ਫਿਰਦੀ ਸੀ ਤੇ ਲਗਾਤਾਰੀ ਇਹ ਕਦੇ ਅਮਰ 2 ਦੇ ਵਿੱਚ ਆ ਗਈ ਬਾਅਦ ਚ 1 ਦੇ ਵਿੱਚੋਂ ਖਤਮ ਹੋਈ ਅਮਰ 2 ਦੇ ਵਿੱਚ ਪੈ ਗਈ ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਆਪਦੇ ਪਰਸਨਲ ਟਰਸਟ ਲੈ ਕੇ ਇਸ ਯੋਜਨਾ ਨੂੰ ਅੱਜ ਪੂਰੇ ਮੁਕੰਮਲ ਤੌਰ ਤੇ ਮਨਜ਼ੂਰੀ ਦੇ ਕੇ ਜਿਹੜੇ ਪੈਸੇ ਪੰਜਾਬ ਸਰਕਾਰ ਵੱਲੋਂ ਸੈਂਟਰ ਸਰਕਾਰ ਦੇ ਜਿਹੜਾ ਇਹ ਇਹਨਾਂ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਦੇ ਯੋਗਦਾਨ ਨਾਲ ਇਹ ਅੱਜ ਯੋਜਨਾ ਪੂਰੀ ਹੋ ਕੇ ਸਾਹਮਣੇ ਆਈ ਹੈ ਜੇਕਰ 15 ਦੇ ਵਿੱਚ ਪਾਸ ਹੋਇਆ ਸੀ ਉਦੋਂ ਤੋਂ ਮੌਜੂਦਾ ਜਿਹੜੇ ਵਿਧਾਇਕ ਸੀ ਜਾਂ ਜਿਹੜੇ ਉਦੋਂ ਬਾਅਦ ਵਿਧਾਇਕ ਆਏ ਜਿਹੜੇ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਆਏ ਉਹ ਸਾਰੇ ਹੀ ਜੇ ਯਤਨ ਕਰਦੇ ਤੇ ਅੱਜ ਇਹ ਸ਼ਹਿਰ ਆਏ ਇਸ ਯੋਜਨਾ ਦਾ ਲਾਭ ਅੱਜ ਤੋਂ 5-6 10 ਸਾਲ ਪਹਿਲਾਂ ਹੋ ਚੁੱਕਿਆ ਹੁੰਦਾ ਪਰ ਮੈਂ ਫਿਰ ਵੀ ਅੱਜ ਫਿਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦਾ ਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਯਤਨਾ ਸਦਕਾ ਜਿਨ੍ਹਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਜਦੋਂ ਵੀ ਮੈਂ ਗਿਆ ਮੈਨੂੰ ਗੇੜੇ ਵੀ ਬਹੁਤ ਲਾਉਣੇ ਪਏ ਸ਼ਹਿਰ ਦੇ ਇਤਰਾਜ਼ ਵੀ ਬਹੁਤ ਚੱਲਨੇ ਪਈ ਬਾਜ਼ਾਰ 'ਚ ਨਹੀਂ ਆਉਂਦੇ ਘਟ ਆਉਂਦੇ ਆ ਪਰ ਮੇਰੀ ਕੋਸ਼ਿਸ਼ ਇਹ ਸੀ ਕਿ ਜਿੰਨਾ ਚਿਰ ਮਨਜ਼ੂਰੀ ਨਹੀਂ ਆਉਂਦੀ ਉਹਨਾਂ ਚਿਰ ਮੈਂ ਲਗਾਤਾਰ ਪਾਉਂਦੀ ਮੈਨੂੰ ਦਿੱਲੀ ਦੇ ਚੱਕਰ ਕੱਢਣੇ ਪੈਣ ਪਾਉਂਦੀ ਮੈਨੂੰ ਚੰਡੀਗੜ੍ਹ ਦੇ ਚੱਕਰ ਕੱਢਣੇ ਪੈਣ ਕਿਸੇ ਦਫ਼ਤਰ ਦੇ ਚੱਕਰ ਕੱਢਣੇ ਪੈਣ ਉਹ ਜਿਹੜੀ ਮਨਜ਼ੂਰੀ ਹੈ ਜਿੰਨਾ ਚਿਰ ਨਹੀਂ ਆਉਂਦੀ ਉਹਨਾਂ ਚਿਰ ਲਗਾਤਾਰ ਲੱਗੇ ਰਹਿਣਾ ਇਸ ਦੇ ਮਨਜ਼ੂਰੀ ਦੇ ਪਿੱਛੇ ਇੱਕ ਹੋਰ ਵੱਡੀ ਜਿਹੜੀ ਸਾਡੀ ਮਦਦ ਹੋਈ ਹੈ ਉਹ ਡੀਸੀ ਮੁਕਸਰ ਵੱਲੋਂ ਹੋਈ ਹੈ ਡੀਸੀ ਸਾਹਿਬ ਨੇ ਮੰਗਲੇ ਜਦੋਂ ਤੋਂ ਉਹ ਆਏ ਹੈ ਉਹਨਾਂ ਨੇ ਇੱਕ ਵੀ ਦਿਨ ਐ ਜਾਨੀ ਦਿੱਤਾ ਜਦੋਂ ਕਿ ਉਹਨਾਂ ਨੇ ਇਸ ਯੋਜਨਾ ਲਈ ਕਿਤੇ ਨਾ ਕਿਤੇ ਕੋਈ ਕਾਨਫਰੰਸ ਕਾਲ ਕਰ ਲਈ ਕਿਸੇ ਅਫਸਰ ਨੂੰ ਅਪਰੋਚ ਕਰ ਲਿਆ ਕਿਤੇ ਮੈਨੂੰ ਭੇਜਿਆ ਵੀ ਫਲਾਨੀ ਥਾਂ ਤੋਂ ਜਾ ਕੇ ਤੁਸੀਂ ਅਪਰੋਚ ਕਰਾਓ ਡੀਸੀ ਸਾਹਿਬ ਦੇ ਯਤਨਾਂ ਨਾਲ ਤੇ ਸਾਂਝੇ ਸਾਡੇ ਸਾਰੇ ਯਤਨਾਂ ਨਾਲ ਅੱਜ ਯੋਜਨਾ ਜਿਹੜੀ ਹੈ ਨੇਪਰੇ ਚੜੀ ਹੈ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ 2-2.5 ਮਹੀਨਿਆਂ ਦੇ ਵਿੱਚ ਇਹ ਸਾਰੇ ਟੈਂਡਰ ਲਾ ਕੇ ਸਾਰਾ ਕੰਮ ਸ਼ੁਰੂ ਹੋ ਜਾਊਗਾ ਜਿੱਥੇ ਸਾਡੇ ਲੋਕ ਸੀਵਰ ਨੂੰ ਅੱਦੇ ਵਿੱਚ ਨਰਕ ਦੀ ਜ਼ਿੰਦਗੀ ਪਊਗ ਰਹੇ ਸੀ ਉੱਥੇ ਸੀਵਰ ਵਿੱਚ ਪਾਣੀ ਪੀਣ ਜਾਂ ਪਾਣੀ ਵਰਤਣ ਲਈ ਮਜਬੂਰ ਸੀ ਉਹ ਸਾਰੀਆਂ ਦਿੱਕਤਾਂ ਸ਼ਹਿਰ ਦੀਆਂ ਦੂਰ ਹੋ ਜਾਣਗੀਆਂ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਦੁਬਾਰਾ ਤੋਂ ਫਿਰ ਮੁੱਖ ਮੰਤਰੀ ਸਾਹਿਬ ਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਸਾਡੇ ਨੈਸ਼ਨਲ ਰਮਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰੂੰਗਾ ਦੇ ਨਾਲ ਹੀ ਨਿਮਰਤਾ ਕਰਦਾ ਮੈਂ ਡੀਸੀ ਸਾਹਿਬ ਦਾ ਕਿ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਸਜੋਜਨਾ ਲਈ ਜਦੋਂ ਤੋਂ ਮੈਂ ਜਦੋਂ ਪਹਿਲੇ ਦਿਨ ਆਏ ਸੀ ਕਿ ਮੈਂ ਉਹਨਾਂ ਨੂੰ ਬੇਨਤੀ ਕਰਨ ਗਿਆ ਸੀ ਕਿ ਡੀਸੀ ਸਾਹਿਬ ਸਾਡੇ ਸ਼ਹਿਰ ਬਾਰੇ ਤੁਸੀਂ ਵਿਚਾਰ ਕਰੋ ਉਹਨਾਂ ਨੇ ਸਾਰੀਆਂ ਸਮੱਸਿਆਵਾਂ ਮੇਰੇ ਨਾਲ ਡਿਸਕਸ ਕਰਕੇ ਲਗਾਤਾਰ ਘੰਟਿਆਂ ਬੰਦੀ ਲਾ ਕੇ ਇਹ ਸਮੱਸਿਆ ਦਾ ਹੱਲ ਕਰਨ ਵਿੱਚ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਰਿਹਾ ਹਰੇਕ ਅਫਸਰ ਨੂੰ ਅਪਰੋਚ ਕਰਨ ਵਿੱਚ ਹਰੇਕ ਡਿਪਾਰਟਮੈਂਟ ਨੂੰ ਉਹ ਰੋਜ਼ ਅਪਰੋਚ ਕਰਦੇ ਸੀ ਵੀ ਇੱਥੇ ਸਾਡੀ ਫਾਈਲ ਆ ਗਈ ਇੱਥੋਂ ਆ ਗਈ ਇੱਥੋਂ ਆ ਗਈ ਇਹ ਸਾਰੇ ਅੱਜ ਡੀਸੀ ਸਾਹਿਬ ਦੀਆਂ ਕੋਸ਼ਿਸ਼ਾਂ ਸਦਕਾ ਮੈਂ ਆਪ ਕੋਸ਼ਿਸ਼ ਕੀਤੀ ਸਾ ਮੱਖ ਮੰਤਰੀ ਸਾਹਿਬ ਤੇ ਕੇਂਦਰੀਵਾਲ ਸਾਹਿਬ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ ਤੇ ਅੱਜ ਅਸੀਂ ਇਸ ਪੜਾ ਤੇ ਪਹੁੰਚਾਂਗੇ 2.5 ਮਹੀਨਿਆਂ ਦੇ ਵਿੱਚ ਇਹ ਪਾਸ ਪੈਸੇ ਪਾਸ ਹੋ ਕੇ ਆ ਚੁੱਕੇ ਹਨ ਇਹਨਾਂ ਦੇ ਟੈਂਡਰ ਲੱਗਣੇ ਹਨ ਇੱਕ ਦਾ ਟੈਂਡਰ ਲੱਗ ਚੁੱਕਾ ਹੈ ਜਿਹੜਾ ਟੈਂਡਰ ਮਾਡਲ ਟਾਊਨ ਤੋਂ ਲੈ ਕੇ ਦ ਸਾਰਾ ਗਰਾਉਂਡ ਤੱਕ ਪਾਈਪਲਾਈਨ ਪੈਣੀ ਹੈ ਦ ਸਾਰਾ ਉਦੋਂ ਅਗਲਾ ਟੈਂਡਰ ਦ ਸਾਰਾ ਗਰਾਉਂਡ ਤੋਂ ਪਾਈਪਲਾਈਨ ਪਾ ਕੇ ਬਾਹਰ ਜਾਣੀ ਹੈ ਇਸ ਇਹਦੇ ਨਾਲ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਔਰ ਮੈਂ ਸ਼ਹਿਰ ਵਾਸੀਆਂ ਵੀ ਵਧਾਈ ਦਿੰਨਾ ਹੈ ਕਿ ਪਰਮਾਤਮਾ ਸਾਰਿਆਂ ਨੂੰ ਰਲ ਮਿਲ ਕੇ ਪਾਵਨ ਦਿਓ ਕਿਸੇ ਵੀ ਪਾਰਟੀ ਨਾਲ ਸੰਬੰਧਤ ਹੈ ਸਾਰਿਆਂ ਨੂੰ ਇਹ ਹਿੰਮਤ ਬਖਸ਼ੇ ਕਿ ਆਪਾਂ ਰਲ ਮਿਲ ਕੇ ਇਸ ਕੰਮ ਨੂੰ ਨੇਪੜੇ ਚੜ੍ਹੀਏ ਤੇ ਵਧੀਆ ਤਰੀਕੇ ਨਾਲ ਕਰਾ ਕੇ ਸ਼ਹਿਰ ਵਿੱਚ ਸੀਵਰ ਤੇ ਪਾਣੀ ਦੀ ਸਮੱਸਿਆ ਜਿਹੜਾ ਮੁਕਸ਼ਰ ਇਤਿਹਾਸਿਕ ਸ਼ਹਿਰ ਸੀ ਲੰਮੇ ਸਮੇਂ ਤੋਂ ਇਸ ਸਮੱਸਿਆ ਨਾਲ ਜੂਝਦਾ ਆ ਰਿਹਾ ਸੀ ਮੇਰਾ ਖਿਆਲ ਹੈ ਜਦੋਂ ਇਹ ਕੰਮ ਮੁਕੰਮਲ ਹੋ ਜਾਣਗੇ ਤਾਂ ਮਗਰਲੇ ਅਗਲੇ 10-20 ਸਾਲਾਂ ਤੱਕ ਇਹ ਸੀਵਰ ਦੀ ਜਿਹੜੀ ਸਮੱਸਿਆ ਹੈ ਥੋ ਖਤਮ ਹੋ ਜੂਗੀ ਬਿਲਕੁਲ ਇੰਨਾ ਹੀ ਕਹਿੰਦਾ ਹਾਂ ਮੈਂ ਦੁਬਾਰਾ ਤੋਂ ਫਿਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਹਾਂ ਅਰਵਿੰਦ ਕੇਂਦਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਨਾਲ ਹੀ ਡੀਸੀ ਮਕਸਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੀ ਮਿਹਨਤ ਅੰਤਖ ਮਿਹਨਤ ਸੀ ਇਹਦੇ ਪਿੱਛੇ ਜਿਹਦੇ ਨਾਲ ਅੱਜ ਇਹ ਨੇਪਰੇ ਚੜਿਆ ਇੰਨਾ ਹੀ ਕਹਿੰਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨਾ ਪ੍ਰੈਸ ਭਾਈਚਾਰਾ ਆਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੈ ਹਿੰਦ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜਿਹੜੇ ਪ੍ਰੋਸੈਸ ਹੋਣਾ ਟਾਸਕ ਕੰਪਲੀਟ ਹੋਣੇ ਆ ਡਿਵੈਲਪਮੈਂਟ ਦੇ ਇਹ ਟਾਈਮ ਬਾਉਂਡ ਹੋਣਗੇ ਜਾਂ ਕਿਸ ਤਰ੍ਹਾਂ ਕਦੋਂ ਤੱਕ ਇਹ ਸੇਵਾਵਾਂ ਲੋਕਾਂ ਦੀ ਝੋਲੀ ਚ ਪੈਂਦੀਆਂ ਹੋ ਜਾਣਗੀਆਂ ਇਹ ਬੜਾ ਵੱਡਾ ਪ੍ਰਕਿਰਿਆ ਜੀ ਬੜਾ ਵੱਡਾ ਪ੍ਰਕਿਰਿਆ ਪਰ ਅਸੀਂ ਇਹਨੂੰ ਲਗਾਤਾਰ ਜਿਹੜਾ ਲੱਗੇ ਰਵਾਂਗੇ ਮੈਨੂੰ ਉਮੀਦ ਹੈ ਕਿ ਅਬ ਅਸੀਂ ਸਾਲ ਤੋਂ ਡੇਢ ਸਾਲ ਦੇ ਵਿੱਚ ਇਹ ਸਾਰਾ ਕੰਮ ਕੰਪਲੀਟ ਕਰ ਲਾਂਗੇ ਸਾਲ ਤੋਂ ਡੇਢ ਸਾਲ ਦੇ ਵਿੱਚ ਤੁਸੀਂ ਲਗਾਤਾਰ ਮਿਹਨਤ ਕਰੋਗੇ ਜੀ ਮੈਂ ਸ਼ਾਇਦ ਤੁਹਾਨੂੰ ਇਹ ਦੱਸ ਦਿਆਂ ਕਿ ਮੈਂ ਰਾਤ ਵੀ 11:30 12 ਵਜੇ ਸੀਵਰ ਵਾਲੀ ਮਸ਼ੀਨ ਦੇ ਕੋਲੇ ਖੜਾ ਸੀ ਜਿਹੜੀ ਬਠਿੰਡਾ ਰੋਡ ਤੇ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਅੱਗੇ ਚੱਲ ਰਹੀ ਸੀ ਮੈਂ ਅੱਜ ਨਹੀਂ ਕਰੂੰਗਾ ਮੈਂ ਜਿੰਨਾ ਚਿਰ ਇਸ ਲੋਕਾਂ ਨੇ ਮੈਨੂੰ ਕੰਮ ਸੌਂਪਿਆ ਮੈਂ ਉਸ ਕੰਮ ਨੂੰ ਆਪਦੀ ਤੰਦੇ ਹੀ ਨਾਲ ਕਰਨ ਲਗਾਤਾਰ ਕਰਦਾ ਰਿਹਾ ਇਹ ਜਰੂਰ ਆ ਵੀ ੜਿੱਕੇ ਆਉਂਦੇ ਨੇ ਮਿਊਨਿਸਪਲ ਕਮੇਟੀ ਦਾ ਸਾਥ ਹੈ ਨਹੀਂ ਸੀ ਅਸੀਂ ਟੈਂਡਰ ਲਾਉਣ ਦੀ ਕੋਸ਼ਿਸ਼ ਕਰਦੇ ਹੋ ਟੈਂਡਰ ਜੇ ਅਸੀਂ ਲਾਏ ਵੀ ਤੋ ਇਸ ਕਿਸਮ ਦੇ ਲੱਗ ਕੇ ਵੀ ਮਿਊਨਿਸਪਲ ਕਮੇਟੀ ਕੋਲੇ 10 ਕਰੋੜ ਅਸੀਂ ਸੀਵਰ ਲਈ ਮੰਗਦੇ ਸੀ ਉਹਨਾਂ ਨੇ 10 ਕਰੋੜ ਦੇ 3 ਡੀਸੀ ਸਾਹਿਬ ਦੇ ਹਦਦਾਂ ਤੇ ਉਹ ਟੈਂਡਰ ਤਾਂ ਲਾਤੀ ਪਰ ਮਗਰ 55 ਕਰੋੜ ਦੇ ਆਪ ਦੇ ਲੋਕ ਟਾਲਾਂ ਦੇ ਪਾਤੀ ਜਿੰਨਾ ਚਿਰ ਸੀਵਰ ਜਿੰਨਾ ਚਿਰ ਪੀਣ ਵਾਲਾ ਪਾਣੀ ਹੈ ਨਹੀਂ ਮੇਰੇ ਖਾ ਇਕੱਲੀਆਂ ਲੋਕ ਟਾਲਾਂ ਕੁਛ ਨਹੀਂ ਕਰਦੀਆਂ ਮੈਂ ਫੇਰ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਹੀ ਮੈਂ ਮਿਸਪਲ ਕਮੇਟੀ ਨੂੰ ਕਹੂੰਗਾ ਕਿ ਨਾਲ ਮਿਲ ਕੇ ਕੰਮ ਕਰਕੇ ਸ਼ਹਿਰ ਦਾ ਸੁਧਾਰ ਕਰੀਏ ਇਹ ਮੈਂ ਲਗਾਤਾਰ ਇਹਦੇ ਲਈ ਵਚਨਬੱਧ ਹਾਂ ਕਿ ਜਿੰਨਾ ਚਿਰ ਇਹ ਸੀਵਰ ਪੈਕੇ ਮੁਕੰਮਲ ਨਹੀਂ ਹੋ ਜਾਂਦਾ ਮੈਂ ਦਿਨ ਰਾਤ ਇਹਦੇ ਲਈ ਕੰਮ ਕਰਦਾ ਰਹੂੰਗਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿੱਦ ਮੈਂ ਐਮਐਲਏ ਬਣਿਆ ਸੀ ਉਦੋਂ ਇੱਕ ਮਹੀਨਾ ਬਾਅਦ ਮੈਂ ਜਿਹੜੇ ਜਲ ਸਪਲਾਈ ਐਂਡ ਸੈਨੀਟੇਸ਼ਨ ਦੇ ਹੈੱਡ ਸੀਗੇ ਉਹਨਾਂ ਕੋਲ ਉੱਥੇ ਪਹੁੰਚਿਆ ਚੰਡੀਗੜ੍ਹ ਮੈਂ ਕਿਹਾ ਮੈਡਮ ਤਲਵਾਰ ਸੀਗੇ ਉਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਉਹ ਕਹਿੰਦੇ ਜੀ ਅਮਰਤ ਯੋਧਿਆਂ ਦੇ ਵਿੱਚ ਮੁਕਸਰ ਸਨ 15 ਤੋਂ ਪਿਆ ਹੋਇਆ ਔਰ ਉਹਦੀ ਤੁਸੀਂ ਜਦੋਂ ਮੈਨੂੰ ਉਹਨਾਂ ਨੇ ਦੇਖਿਆ ਤੇ ਮੇਰੇ ਕੋ ਨਹੀਂ ਵੇਖ ਕੇ ਹੱਸੇ ਵੀ ਮੇਰੇ ਕੋਲੇ ਆਉਂਦੇ ਤਾਂ ਬਹੁਤ ਲੋਕ ਆ ਪਰ ਇਹਦੇ ਤੇ ਮਿਹਨਤ ਨਹੀਂ ਕਿ ਕਰਨੀ ਪੈਂਦੀ ਵੀ ਹਰੇਕ ਬੰਦਾ ਮਿਹਨਤ ਨਹੀਂ ਕਰਦਾ ਤੁਹਾਨੂੰ ਹਰੇਕ ਫਾਈਲ ਚੱਕ ਕੇ ਉਹਨਾਂ ਦੇ ਲੱਭ ਜੀ ਅੱਜ ਵੀ ਉਹ ਮੌਜੂਦ ਹੈ ਕਿਸੇ ਡਾਇਰੈਕਟਰ ਉਹ ਕਹਿੰਦੇ ਵੀ ਹਰੇਕ ਫਾਈਲ ਚੱਕ ਕੇ ਜੇ ਤੁਸੀਂ 2-3 ਸਾਲ ਤੁਰੇ ਫਿਰੋਗੇ ਤਾਂ ਤੁਸੀਂ ਇਸ ਯੋਜਨਾ ਨੂੰ ਸ਼ਹਿਰ ਚ ਲਿਆ ਸਕੋਗੇ ਔਰ ਮੈਂ ਉਹਨਾਂ ਦੇ ਕਹਿੰਦੇ ਲਗਾਤਾਰ ਲੱਗਿਆ ਰਿਆ ਲਗਾਤਾਰ ਮਿਹਨਤ ਕੀਤੀ ਮੇਰਾ ਜਦੋਂ ਵੀ ਮੈਂ ਮੁੱਖ ਮੰਤਰੀ ਸਾਹਿਬ ਕੋਲ ਗਿਆ ਉਹਨਾਂ ਨੇ ਮੇਰਾ ਜਦੋਂ ਵੀ ਮੈਂ ਉਹਨਾਂ ਨੂੰ ਕਿਤੇ ਫੋਨ ਕਰਨ ਨੂੰ ਆਖਿਆ ਕਿਸੇ ਡਾਇਰੈਕਟਰ ਡਿਪਾਰਟਮੈਂਟ ਨੂੰ ਆਖਿਆ ਉਹਨਾਂ ਨੇ ਲਗਾਤਾਰ ਫੋਨ ਕੀਤੇ ਮੈਂ ਕੇਂਗਰੀਵਾਲ ਸਾਹਿਬ ਕੋਲ ਗਿਆ ਉਹਨਾਂ ਨੇ ਵੀ ਮੇਰੀ ਇਸ ਫਰਿਆਦ ਨੂੰ ਪਹਿਲ ਦੇ ਆਧਾਰ ਤੇ ਲਿਆ ਤੇ ਸਭ ਤੋਂ ਹੁਣ ਅੰਤ ਦੇ ਵਿੱਚ ਆ ਕੇ ਜਦੋਂ ਡੀਸੀ ਸਾਹਿਬ ਆਏ ਤੇ ਡੀਸੀ ਸਾਹਿਬ ਨੇ ਆ ਕੇ ਇਸ ਕੰਮ ਨੂੰ ਇੰਨੀ ਕਿ ਸਪੀਡ ਭਰਤੀ ਕਿ ਅੱਜ ਅਸੀਂ ਇਹ ਕਹਿਣ ਜੋਗੇ ਕਿ ਪੈਸੇ ਮਨਜ਼ੂਰ ਹੋ ਕੇ ਆ ਚੁੱਕੇ ਆ ਇਹ ਮੈਂ ਬਾ ਸਾਡੇ ਕੋਲੇ ਜਿਹੜਾ ਸੀਵਰ ਦਾ ਆਇਆ ਡਿਪਾਰਟਮੈਂਟ ਵੱਲੋਂ ਜਿਹੜਾ ਆਇਆ ਸਾਨੂੰ ਆ ਆ ਡੇਟਾ ਦਿੱਤੀਆਂ ਗਈਆਂ ਸਾਰੀਆਂ ਜਿਹੜੇ ਬਾਰੇ ਗੱਲ ਕਰ ਰਹੇ ਹਾਂ ਸਰ ਸਭਾ ਡੇਟਸ ਵਾਲਾ ਡਾਕੂਮੈਂਟ ਦਿਓ ਕਿ ਪੀ どうぞ。<noise>